ਬਾਪੂ ਓਏ, ਭਾਵੇਂ ਦੀ ਡਾਂਗ ਮਰਾਵੇ ਖੇਤੀ, ਮੇਰਾ ਵੀ ਵਿਆਹ ਵੂ ਕਰਦੇ ਯਾਰ, ਮੇਰੇ ਨਾਲ ਦੇ ਸਾਰੇ ਜਵਾਕਾਂ ਜੱਲਿਆਂ ਵਾਲੇ ਹੋ ਗਏ।
ਓਏ ਬਹਿ ਜਾ, ਕਾਹਤੋਂ ਸਟੋਪ ਵਾਂਗੂ ਤਪੀ ਜਾਂਦਾ? ਬਹਿ ਕੇ ਗੱਲ ਕਰ ਲੈ, ਇੱਥੇ ਬਹਿ ਤਾਂ ਜਾ। ਰਸਤਾ ਕਿਹੜੇ ਮੂੰਹ ਨਾਲ ਆਊ? ਸੀਸਾ ਦਾ ਵੇਖ, ਰੰਗ ਤਾਂ ਜੈਡ ਬਲੈਕ ਕਾਲਾ ਟਾਇਰਾਂ ਵਰਗਾ।
ਸੀਸਾ ਤਾਂ ਮੇਰਾ ਦੇਖਿਆ ਬਾਪੂ, ਰੰਗ ਤਾਂ ਦੋ ਹੀ ਹੁੰਦੇ ਆ।
ਓਏ ਰੰਗ ਤਾਂ ਦੋ ਹੁੰਦੇ ਆ, ਪਰ ਤੇਰਾ ਤਾਂ ਬਾਹਲਾ ਹੀ ਕਾਲਾ ਰੰਗ ਨਜਾਇਜ਼ ਐ। ਜੇ ਰੰਗ ਕਾਲਾ ਹੋਵੇ ਨਾ ਤੇ ਬੰਦੇ ਕੋਲੇ ਪੈਸੇ ਵੀ ਹੋਣੇ ਚਾਹੀਦੇ। ਆਪਣੇ ਕੋਲੇ ਬੈਂਗਣਾ ਨੰਗ ਮਲੰਗਾ, ਆਪਾਂ ਨੂੰ ਕੁੜੀ ਕੌਣ ਦੇ ਦੂ ਯਾਰ? ਕਮਾਲ ਕਰੀ ਜਾਂਦਾ ਪੁੱਤ।
ਬਾਈ ਮੇਰੇ ਹੱਥ 'ਚ ਬਾਪੂ ਹੈਗਾ ਇੱਕ ਵਿਚੋਲਾ ਜਿਹੜਾ ਰਿਸ਼ਤਾ ਕਰਾਉਂਦਾ ਮੈਨੂੰ।
ਲੈ ਜੇ ਤੈਨੇ ਹੱਥ 'ਚ ਵਿਚੋਲਾ ਹੈਗਾ, ਤੈਨੂੰ ਸਾਕ ਹੋ ਜੇ ਸਾਰਾ ਪਿੰਡ ਜ਼ਹਿਰ ਪੀਜੂ, ਮੈਂ ਮੰਨਦਾ ਹੀ ਨਹੀਂ ਇਹ ਗੱਲ।
ਸੱਦ ਲੈਨੇ ਆ ਉਹਨੂੰ ਬਾਪੂ।
ਜਾਂ ਸੱਦ ਲਾ, ਮੈਂ ਆਣਾ ਬਈ ਮੈਂ ਵੀ ਸਪਰੇਅ ਪੀਜੂ ਜੇ ਤੈਨੂੰ ਕੋਈ ਵਿਚੋਲਾ ਰਸਤਾ ਕਰਾ ਦੇ। ਜਾਂ ਸੱਦ ਲਾ, ਕਿਹਨੂੰ ਸੱਦ।
ਰੁਪਈਆ ਮੈਂ ਪੰਜ ਹਜ਼ਾਰ ਲਊਂਗਾ ਜੈਲਾ ਸਿਆਂ।
ਹਾਂ।
ਕੱਲ ਨੂੰ ਕੁੜੀ ਤਰਾ ਲਿਆਉ ਨਾਲ ਜਾ ਕੇ, ਗਾਰੰਟੀ ਮੇਰੀ ਹੈ। ਕਿਉਂ ਕਿਉਂ ਵੀ ਮੁੰਡਿਆ?
ਵੇਖ ਲਾ।
ਤੈਨੂੰ ਪੰਜ ਦਾ ਦਸ ਦੇਵਾਂਗੇ ਵਿਚੋਲਿਆ, ਪਰ ਤੂੰ ਇਹ ਕੇਸ ਕਢਾ।
ਲੈ ਫਿਰ ਕੱਲ ਨੂੰ ਤਿਆਰੀ ਰੱਖੋ ਆਪਦੀ।
ਭੈਣ ਦਿਓ ਯਾਰੋ, ਕਿਤੇ ਰਲੇ ਵੇ ਪੈਸੇ ਨਾ ਖਾ ਜਾ ਮੇਰੇ। ਮੈਂ ਤੈਨੂੰ ਵੇਖੀ ਹੈ ਨਾ ਬਈ ਧੂਆਂ ਮਾੜਾ ਜਿਹਾ ਚੰਗੀ ਤਰ੍ਹਾਂ ਵੇਖ ਲਾ ਉਹਨੂੰ।
ਯਾਰ ਯਾਰ ਤੂੰ ਜ਼ਿੰਮੇਵਾਰੀ ਹੈ ਮੇਰੀ, ਮੈਂ ਕੁੜੀ ਤਰਾ ਕੇ ਲਿਆਉਂ, ਪੱਕੀ ਗੱਲ ਹੈ।
ਅੱਛਾ, ਪੱਕੀ ਗੱਲ ਆ?
ਜੇ ਨਹੀਂ ਯਕੀਨ ਤਾਂ ਤੂੰ ਵੀ ਕਰਾ ਲਾ ਵਿਆਹ, ਤੇਰੀ ਵੀ ਨਾਲ ਤੈਨੂੰ ਵੀ ਦਵਾ।
ਜਵਾਬ ਮੈਂ ਫੁੱਲ ਦੀ ਮੁੱਲ ਦੀ ਨਾ ਹੋਵੇ ਕਿਤੇ ਯੂਪੀ ਵਾਲੀ।
ਨਾ ਯਾਰ ਮੇਰੀ ਗਾਰੰਟੀ ਹੈ ਯਾਰ, ਯੂਪੀ ਵਾਲੀ ਨਹੀਂ।
ਨਸਲ ਦੇ ਵਿੱਚ ਫਰਕ ਪਾ ਦੇ ਸਾਡੀ ਦੇ ਵਿੱਚ, ਭੈਣ ਚੋ ਬੱਚੇ ਗਾਹਾਂ ਲੋਕ ਕੀ ਕਹਿਣਗੇ?
ਤੂੰ ਯਾਰ ਜਾ ਕੇ ਦੇਖੀ, ਨਾਲ ਤਾਂ ਚੱਲਣੀ ਕੱਲ ਨੂੰ।
ਬਸ ਠੀਕ ਹੈ, ਕੱਲ ਨੂੰ
ਕੱਲ ਨੂੰ ਆਪਦੀ ਤਿਆਰੀ ਰੱਖਿਓ ਦੋਨੇ ਜਾਣੇ।
ਇਹਨੂੰ ਪੁੱਛਣਾ ਕਿਵੇਂ ਤਿਆਰ ਆ ਫਿਰ?
ਮੈਂ ਤਾਂ ਤਿਆਰ ਆ ਬਾਪੂ।
ਰੁਪਈਆ ਮੈਂ ਬਾਅਦ ਚੋਂ ਦੇਊਂ।
ਚਲ ਆ ਘਰੇ ਆ ਕੇ ਪੈਸੇ ਦੇ ਦਿਓ, ਕੱਲ ਨੂੰ ਚੱਲਾਂਗੇ ਫਿਰ ਆਪਾਂ।
ਹਾਂ ਬਸ ਠੀਕ ਹੈ, ਬਸ ਠੀਕ ਹੈ, ਠੀਕ ਹੈ।
ਕੱਲ ਨੂੰ ਤਿਆਰ ਰਹੋ ਫਿਰ। ਚੰਗਾ ਫਿਰ ਮੈਂ ਚੱਲਦਾ। ਚੰਗਾ।
ਕਿਵੇਂ ਸ- ਬੰਦਾ ਯਕੀਨ ਵਾਲਾ ਨਾ ਪੂਰਾ?
ਬਾਪੂ ਪੂਰਾ ਯਕੀਨ ਵਾਲਾ
ਭੈਣ ਚੋਦਾ ਮਰ ਜਾ ਭਗਤੋਂ, ਮੂੰਹ ਮਾਂ ਤੇ ਬਰੇਤੀ ਮਿਲਾ ਲਿਆ, ਮਾੜਾ ਮੋਟਾ ਨਖਾਰ ਆਜੂ। ਚੱਲਾਂਗੇ ਫਿਰ ਤੜਕੋ। ਲੀੜੇ ਲੂੜੇ ਹੈਗੇ ਆ ਕਿ ਨਹੀਂ?
ਹੈਗਾ ਹੈਗਾ ਬਾਪੂ, ਤੂੰ ਟੈਨਸ਼ਨ ਨਾ ਲੈ।
ਬਾ ਫਿਰ ਚੱਲਾਂਗੇ ਕੱਲ ਨੂੰ। ਆ ਜਾਓ। ਓ ਬਾਲਾ ਬਾਲਾ ਬਾਲਾ, ਕਹਿੰਦੇ ਛੜਾਂ ਦੀ ਨਾ ਜੰਨ ਚੜਦੀ ਆ, ਵਿਆਹ ਲਿਆਂਦਾ ਸੱਪ ਕਾਲਾ ਵੇ।
ਓਏ ਲਿਆਂਦਾ ਕਾਲਾ ਆ ਦੀ ਸਭ।
ਬਾਰੀ ਬਰਛੀ ਖੱਟਣ ਗਿਆ ਸੀ, ਕੀ ਖੱਟ ਲਿਆਂਦਾ? ਖੱਟ ਕੇ ਲਿਆਂਦਾ ਛਾਬਾ, ਛੜਿਆਂ ਦੀ ਜੰਨ ਵਿੱਚ ਆ ਗਿਆ ਬਖਤੌਰਾ ਬਾਬਾ। ਫੇਰੇ ਫੇਰੇ ਫੇਰੇ, ਉਹ ਦਿਨ ਭੁੱਲ ਗਿਆ ਵੇ ਜਦੋਂ ਚੁੰਡੀ ਵੱਢੀ ਸੀ ਮੇਰੇ।
ਓਏ ਓਏ ਹਾਏ
ਮੈਂ ਕਿਹੜਾ ਅਣਜਾਣ, ਸਭ ਰੱਦ ਜਾਣਦੀ ਤੇਰੇ। ਪੱਟ ਵੀ ਨੀਕਰ ਪਾ ਕੇ ਮਾਰਦਾ ਗਲੀ ਦੇ ਵਿੱਚ ਗੇੜੇ।
ਓਏ! ਉਹ ਬਾਰੀ ਬਰਛੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਦਾ, ਖਾਲੀ ਹੱਥ ਜਾਣਾ ਬੰਦਿਆ ਕਿੰਨੀ ਮਰਜ਼ੀ ਭੈਣ ਚਦਾ।
ਹੁਣ ਚ ਖਾਲੀ ਹੱਥ ਜਾਣਾ ਬੰਦੇ ਆ, ਕਿੰਨੀ ਮਾਰਦੀ ਭੈਣ ਚਦਾ।
ਬਾਰੀ ਬਰਛੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਪੜਾਕੇ, ਛੜਿਆਂ ਦੀ ਜੰਨ ਚੜ ਗਈ, ਅੱਜ ਪਾਊ ਜੜਾਕੇ, ਛੜਿਆਂ ਦੀ ਜੰਨ ਚੜ ਗਈ। ਬਾਰੀ ਬਰਛੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਪਾਣੀ, ਛੜਿਆਂ ਦਾ ਜੱਫ ਲੱਗਣਾ, ਮਿਲ ਗਏ ਰੂਹਾਂ ਨੂੰ ਹਾਣੀ।
ਹਾਂ ਹਾਂ, ਚੜਿਆਂ ਦੇ ਜੱਪ ਲੱਗ ਲੋ।
ਉਹ ਰੁਕੋ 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 ਰੁਕੋ। ਉਹ ਬਾਪੂ, ਮੈਂ ਟਰੈਕਟਰ ਤੇ ਜਾਣਾ ਜਿਵੇਂ ਲੋਕ ਜਾਂਦੇ ਹੁੰਦੇ ਆ।
ਬਹੁਤ ਭੈਣ ਦੀ ਫੁੱਦੀ ਸਰਪੰਚਾਂ ਦਾ ਮੁੰਡਾ ਨਾ, ਆ ਜਾ ਤੁਰਿਆ।
ਆ ਜਾ, ਤੁਰਿਆ ਪੈ।
ਚੱਲ ਬਾਈ। ਬਾਰੀ ਬਰਛੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਠਾਣਾ।
ਉਹ ਬਾਪ
ਬਾਰੀ ਬਰਛੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਠਾਣਾ।
ਆਹਾ,
ਚਿੱਠੀਆਂ ਮੈਂ ਪਾਵਾਂ, ਪੜ ਮੁੰਡਿਆ ਹਣ ਜਾਣਾ ਚਿੱਠੀਆਂ।
ਉਹ ਬਾਪੂ, ਪਾਣੀ ਤਾਂ ਬਾਹਰ ਲਾ।
ਪਾਣੀ ਨੂੰ ਭੈਣ ਦੀ ਫੁੱਦੀ ਜੈਲਦਾਰਾਂ ਦਾ ਵਿਆਹ ਮੁੱਲ ਦੀ ਲਿਆਂਦੀ ਆ, ਭਾਨੀ ਮਾਰ ਦੂ ਕੋਈ ਲੈ ਕੇ ਅੰਦਰ ਵੜ ਜਾ, ਕੰਮ ਚਲਾ। ਚੱਲ ਬਾਈ।
ਉਹ ਬਾਪੂ ਬਾਪੂ, ਕਲਾਰਾ ਮਾਰਦੇ, ਸੁੱਕਾ ਜੰਡ ਹਰਾ ਹੋ ਗਿਆ।
ਹਾਂ, ਉਹ ਬਣਦਾ ਥਣ ਦਾ ਜੰਡ ਯਾਰ ਐਵੇਂ ਹਰਾਉਗਾ ਹੈ ਤਾਂ ਜੰਡ ਨੂੰ ਅੰਦਰ ਜਾ ਕੇ ਪਾਣੀ ਲੱਗੂਗਾ। ਦਾਣਾ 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 ਮੇਰੇ ਨਾਲ ਪੜਦੀ ਨੇ, ਅੱਜ ਨਹਾਉਣ ਪੱਤਣ ਤੇ ਜਾਣਾ। ਮੱਸਿਆ ਪੰਜ ਸੁੱਖੀਆਂ, ਅੱਜ ਪਹਿਲੀ ਤੇ ਵਰਤ ਜੂ ਭਾਣਾ। ਨਵਿਆਂ ਦੇ ਸੰਗ ਰਲ ਗਈ, ਛੱਡ ਕੇ ਯਾਰ ਪੁਰਾਣਾ। ਚਲੋ ਬਾਈ ਪਾਓ, ਪਾ ਦੋ ਹੁਣ।
ਬਿਠਾਓ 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 ਬਿਠਾਓ। ਕੀ
ਨਹੀਂ ਨਹੀਂ, ਤੁਸੀਂ ਕਿਵੇਂ ਪਾ ਦਿਓਗੇ?
ਪਾਉਣਾ ਕੀ ਓਏ?
ਉਹ ਸਗਨ ਆਣੇ ਆ, ਪਾਓ ਯਾਰ ਮੁੰਡਾ ਕੁੜੀ ਨੂੰ ਯਾਰ।
ਅੱਛਾ, ਬਿਠਾਓ ਬਈ ਬਿਠਾਓ।
ਹਾਂ, ਝੋਲਾ ਲਾ ਢੋਲਾ ਮੜਾ ਜਾ।
ਬਹਿ ਜਾ ਬਹਿ ਜਾ ਕੁੜਕੇ, ਸੰਨ ਤਾਂ ਨਹੀਂ ਲੱਗੇ, ਬਾਟ ਦੂਰ ਦੀ ਸੀਗੀ।
ਰੁਕ ਰੁਕ ਰੁਕ।
ਬਾਬਾ, ਦਾਰੂ ਚੱਲੂਗੀ?
ਹਾਂ, ਦਾਰੂ ਨੂੰ ਭਾਂ ਦੀ ਫੁੱਦੀ ਜੈਲਦਾਰਾਂ ਦੇ ਵਿਆਹ ਮੁੱਲ ਦੀ ਤਾਂ ਲਿਆਂਦੀ ਆ। ਓਏ ਕਵੇਲਾ ਹੋਈ ਜਾਂਦਾ, ਮੁੜ ਕੇ ਇਹਨਾਂ ਨੇ ਆਪਦਾ ਕੰਮ ਵੀ ਕਰਨਾ ਹੋਊ। ਪਾ ਦੋ ਹੁਣ ਮੂਰ ਦੀ
ਓਏ ਕੀ ਕਹਿੰਦੇ ਓਏ, ਕੀ ਪਾ ਦੋਗੇ?
ਸਗਨ ਆਨੇ ਆ ਪੁੱਤ, ਸਗਨ ਆਨੇ ਆ, ਮਗਰ ਦੀ ਪਾ ਦੋ, ਮਗਰ ਦੀ ਕਿਹੜਾ ਪੈਂਦਾ ਨਹੀਂ।
ਸ਼ਗਨ ਕਹਿੰਦੇ ਆ।
ਪਾ ਦੋ ਪਾ ਦੋ, ਮਗਰ ਦੀ ਪਾ ਦੋ।
ਮਗਰ ਦੀ ਸ਼ਗਨ ਲਾ ਭਾਈ ਬੀਬਾ,
ਓਏ ਓਏ ਆ ਕੀ ਕਰਦਾ ਬਾਬਾ?
ਓਏ ਵੇਖ ਤਾਂ ਲੈਂਦੇ ਸਾਨੂੰ ਪੁੱਤ।
ਆ ਮੂੰਹ ਤਾਂ ਦੇਖ ਲੈਣ ਦੇ ਸ਼ੇਰਾ।
ਹੁਣ ਮੂੰਹ ਤਾਂ ਦੇਖ ਲੈਣ ਦੇ।
ਹਾਂ ਬਹਿ ਜਾ, ਪੱਟਾਂ ਤੇ ਰਸਮ ਹੁੰਦੀ ਆ ਬਾਬਾ, ਉਧਰ ਬਹਿ ਜਾ, ਇਹ ਕਿਹੜਾ ਖੜਾ ਕਰੀ ਬੈਠਾ, ਉਹੀ ਬਹਿ ਜਾ ਬਸ।
ਓਏ ਨਹੀਂ ਨਹੀਂ, ਮੈਂ ਬੈਠਣ ਨਹੀਂ ਦੇਣਾ।
ਹਾਂ ਉਹ ਬਹਿ ਜਾਂਦਾ ਯਾਰ ਬਾਬਾ, ਯਾਰ ਆਹ ਤਾਂ ਗੱਲ ਮਾੜੀ ਆ, ਤਾਂ ਅੱਜ ਹੀ ਅੱਡ ਹੋ ਗਿਆ ਮੈਥੋਂ, ਭੈਣ ਚੋ ਕੁੜੀ
ਓ ਇਹ ਨਹੀਂ ਇਹ ਨਹੀਂ, ਇਹ ਕੀ ਕਰਦੇ ਹੋ ਤੁਸੀਂ ਯਾਰ?
ਇਹ ਤਾਂ ਬਈ ਰਸਮ ਹੁੰਦੀ ਹੈਗੀ,
ਕਾਹਦੀ ਦੇਤੀ। ਹਾਂ
ਭੈਣ ਦੀ ਫੁੱਦੀ ਕਿਹੜੀ ਰਸਮ ਹੈ
ਬਹਿੰਦੇ ਹੁੰਦੇ ਹੈਗੇ।
ਓਏ
ਇਹ ਬਈ ਸਾਡੇ
ਗੋਡਿਆਂ ਤੇ ਬਹਿਣਾ? ਓਏ ਨਹੀਂ ਓਏ,
ਹੁੰਦੀ ਆ ਯਾਰ,
ਇੱਧਰ ਆਈ ਹੁੰਦੀ ਹੈਗੀ ਇਹ।
ਓ ਸ਼ੇਰਾ ਬਹਿ ਜਾਂਦੇ।
ਬਹਿ ਜਾਂਦੇ ਯਾਰ ਬਾਬਾ, ਬਹਿ ਜਾ ਤੂੰ ਵੀ, ਫੋਟੋ ਤਾਂ ਕਰਾ ਲਗੇ ਮਾੜੀ ਉਧਰ ਜਾ ਕੇ। ਵਾਹ ਚੱਲ ਬਈ ਢੋਲਾ ਲਿਆ,
ਹਾਂ ਹਾਂ, ਆ ਕੀ ਹੋ ਗਿਆ?
ਉਹ ਬਾਪੂ ਰਸਮਾਂ ਹੋਊਗੀਆਂ ਸਾਰੀਆਂ।
ਰਸਮਾਂ ਤਾਂ ਪੁੱਤ ਸਾਰੀਆਂ,
ਹੋ ਗਈਆਂ ਹੋ ਗਈਆਂ।
ਉਹ ਫਿਰ ਮੇਰੀ ਇੱਕ ਰਹਿ ਗਈ, ਉਹ ਕਰਿਆ ਗਏ ਅਸੀਂ।
ਹੋ ਗਿਆ ਸ਼ੇਰਾ।
ਲੇਟ ਨਾ ਹੋ ਫਿਰ ਵੜ ਜਾ ਅੰਦਰ।
ਚੱਲ ਭਗਵਾਨੇ ਆਪਾਂ ਚੱਲ ਗਏ।
ਜੇ ਕੁੜੀ ਐ ਮੇਰਾ ਪਿੰਡ ਨਹੀਂ ਜਾਂਦੀ, ਪਿੰਡਾ ਮੇਰਾ ਆਖਲੀ ਐ ਦਲਾਲ ਬਾਲਾ। ਜੇ ਕੁੜੀ ਐ ਮੇਰਾ ਘਰ ਨਹੀਂ ਜਾਂਦੀ, ਸਾਹਮਣੇ ਕੁੜੇ ਚਵਾਰਾ। ਜੇ ਯਾਰੀ ਨਹੀਂ ਲਾਉਣੀ ਸਿੱਧਾ ਵਿਆਹ ਕਰਵਾ ਲਾ। ਜਦੋਂ ਰਿਸ਼ਤੇਦਾਰ ਬਾਹਰ ਨੱਚੇ ਨੇ, ਸ਼ਰਮ ਨਹੀਂ ਮੰਨਦੇ, ਅੰਦਰ ਵੜ ਗਏ। ਬਾਬਾ ਕੱਢ ਕੇ ਲਿਆ ਬਾਹਰ ਉਹਨਾਂ ਨੂੰ,
ਭਾਂਡੇ ਯਾਰ ਦਿਨੇ ਹੀ ਅੰਦਰ ਵੜ ਗਏ।
ਤੇ ਹੋਰ ਦਿਨ ਹੀ ਵੜ ਕੇ ਬਾਹਰ, ਸ਼ਰਮ ਨਹੀਂ। ਚੱਲ ਬਾਹਰ ਕੱਢ ਮਾੜਾ ਜਾ ਯਾਰ।
ਮੂੰਹ ਟੱਕ ਮੂੰਹ ਟੱਕ ਮੂੰਹ ਟੱਕ ਆ ਗਏ।
ਬਾਹਰ ਖੋਲ।
ਪੁੱਤ ਗੋਰੇ
ਓ ਪੁੱਤ ਗੋਰਿਆ,
ਵੇਖ ਲੈ ਕਿਤੇ ਭੈਣ ਦਾ ਯਾਰ ਹੋਰ ਲੈਟਰ ਪੱਕੀ ਜਾਂਦਾ ਹੋਵੇ।
ਓ ਪੁੱਤ ਗੋਰਿਆ,
ਆ ਤਾਂ ਭੈਣ ਚੋਦੋ ਬਾਹਰ ਰਿਸ਼ਤੇਦਾਰ ਖੜੇ, ਸ਼ਰਮ ਮੰਨੋ, ਹੁੰਦੇ ਨੇ ਵੜ ਕੇ ਅੰਦਰ, ਬਾਹਰ ਆਓ ਨੱਚੋ ਯਾਰ,
ਉਹ ਕੀ ਹੋਇਆ ਤੁਹਾਨੂੰ?
ਅੰਦਰ ਕੀ ਥਣ ਫੜਦਾ, ਰਿਸ਼ਤੇਦਾਰ ਬਾਹਰ ਡਿੱਕੀ ਜਾਂਦੇ ਯਾਰ।
ਅੰਦਰ ਆ ਜਾਓ। ਆਓ ਗੋਰੇ ਪੁੱਤ,
ਉਹ ਰਿਸ਼ਤੇਦਾਰਾਂ ਨੇ ਤਾਂ ਬਾਪੂ ਡੀਕੀ ਹੈ ਨਾ, ਮੈਂ ਰਸਮਾਂ ਨੂੰ ਲੇਟ ਹੁੰਨਾ।
ਸਾਲਾ ਰਸਮ ਦਾ ਸ਼ਰਮ ਮੰਨ ਭੈਣ ਚੋਦਾ, ਕੁੜੀ ਨੂੰ ਗਰਮੀ ਚੋਂ ਆਈ ਆ, ਦੌਰਾ ਬਾਜੂ। ਆ ਜਾ ਪੁੱਤ ਆ ਜਾ। ਚੱਲ ਬਾਈ ਚੱਕ ਦਾ ਢੋਲ ਵਾਲਾ ਮਾੜੀ ਜੀ,
ਉਹ ਤੁਸੀਂ ਨੱਚ ਲੈਂਦੇ ਕੱਲੇ ਬਾਪੂ।
ਆ ਨੱਚ ਲੈ।